ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਪਹਿਲਾਂ ਨਾਲੋਂ ਕਾਫੀ ਫਰਕ ਹੈ, ਕੋਲਡ ਨੂੰ ਵੀ ਪੈ ਜੂਗਾ ਹੌਲੀ ਹੌਲੀ। ਤੇ ਸਭ ਤੋਂ ਪਹਿਲਾਂ ਤਾਂ ਅੱਜ ਆਪਾਂ ਤੁਹਾਨੂੰ, ਸਰਦੀਆਂ ਆ ਗਈਆਂ ਤੇ ਇਸ ਕਰਕੇ ਦੇਣੀ ਤਾਂ ਸੀਗੀ ਅੱਜ ਸਰਦੀਆਂ ਵਾਲੀ ਤੁਹਾਨੂੰ ਮੈਂ ਕਰੀਮ, ਪਰ ਉਹੀ ਗੱਲ ਕਿ ਮੇਰੇ ਕੋਲੇ ਅੱਜ ਫੇਰ ਇੱਕ ਅੱਧੀ ਚੀਜ਼ ਹੈ ਨਹੀਂ ਸੀ। ਕੱਲ੍ਹ ਨੂੰ ਪੱਕਾ ਲੈ ਕੇ ਆਉਂਗੀ ਤੇ ਫਿਰ ਆਪਾਂ ਕੱਲ੍ਹ ਨੂੰ ਦੇਵਾਂਗੇ ਤੁਹਾਨੂੰ ਉਹ ਵਾਲਾ ਵਲੌਗ। ਤੇ ਇਸ ਕਰਕੇ ਅੱਜ ਆਪਾਂ ਤੁਹਾਨੂੰ ਦੇਣੀ ਹੈਗੀ ਹੈ ਨਾਈਟ ਫੇਸ਼ੀਅਲ ਤੇ ਵਲੌਗ ਦੇਣਾ ਹੈਗਾ, ਠੀਕ ਹੈ ਜੀ। ਨਾਈਟ ਫੇਸ਼ੀਅਲ ਸਰਦੀਆਂ ਦੇ ਵਿੱਚ ਮਸਟ ਹੈਗਾ। ਬਹੁਤ ਕੇਅਰ ਕਰੋ ਜੀ ਸਰਦੀਆਂ ਦੇ ਵਿੱਚ ਆਪਣੀ ਸਕਿਨ ਦੀ, ਬਹੁਤ ਕੇਅਰ ਕਰੋ ਫੋਰਐਵਰ ਯੰਗ ਰਹਿਣ ਵਾਸਤੇ, ਹਨਾ। ਦੂਜਾ ਵਿਆਹ ਸ਼ਾਦੀਆਂ ਸਟਾਰਟ ਹੋ ਗਏ ਤੇ ਸੋਹਣੇ ਸੋਹਣੇ ਕੱਪੜੇ ਪਾਉਣੇ ਆ ਤਾਂ ਸਕਿਨ ਵੀ ਸੋਹਣੀ ਹੋਣੀ ਚਾਹੀਦੀ। ਹੁਣ ਤਾਂ ਬਹੁਤ ਭੈਣਾਂ ਨੇ ਆਪਣੇ ਚਿਹਰੇ ਚਮਕਾ ਲਏ ਨੇ। ਬਹੁਤ ਮੈਨੂੰ ਫੋਨ ਆਉਂਦੇ ਰਹਿੰਦੇ ਨੇ ਕਿ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ, ਸਾਡੀ ਸਕਿਨ ਬਹੁਤ ਸੋਹਣੀ ਹੋ ਗਈ ਹੈ ਨਾ। ਲਾ ਤੇ ਲਾ ਹੀ ਦਿੱਤਾ ਮੈਨੂੰ ਲੱਗਦਾ ਮੈਂ ਸਾਰੀਆਂ ਨੂੰ ਇਸ ਕੰਮ ਤੇ। ਤੇ ਬਹੁਤ ਜ਼ਰੂਰੀ ਹੈਗਾ ਇਹ, ਜ਼ਰੂਰੀ ਵੀ ਹੈ, ਤੁਹਾਡੇ ਬਹਾਨੇ ਮੈਂ ਵੀ ਕਰ ਲੈਣੀ, ਅਦਰਵਾਈਜ਼ ਮੈਥੋਂ ਵੀ ਨਹੀਂ ਹੁੰਦਾ ਹੈਗਾ। ਤੇ ਟਾਈਮ ਤੁਹਾਨੂੰ ਪਤਾ ਹੀ ਹੈ ਕਿ ਆਪਣਾ ਰਾਤ ਨੂੰ ਹੀ ਲੱਗਦਾ ਹੈਗਾ, ਹਨਾ। ਬਾਕੀ ਅੱਜ ਭਾਠੇ ਰਿਲੇਟਡ ਬਹੁਤ ਸਾਰੇ ਕਮੈਂਟ ਆਏ, ਬਹੁਤ ਸਾਰੇ ਸਵਾਲ ਭੈਣਾਂ ਦੇ ਮਨ 'ਚ ਜਿਹੜੇ ਕਦੇ ਖਤਮ ਨਹੀਂ ਹੋਣੇ ਔਰ ਖਤਮ ਹੋਣੇ ਵੀ ਨਹੀਂ ਚਾਹੀਦੇ, ਠੀਕ ਹੈ ਜੀ। ਤੇ ਆਪਾਂ ਤੁਹਾਡੇ ਸਵਾਲਾਂ ਦੇ ਜਵਾਬ ਹੈ ਜਿਹੜੇ ਉਹ ਐਂਡ ਤੇ ਦੇਵਾਂਗੇ। ਜਿਹੜੇ ਵੀ ਭੈਣਾਂ ਦੇ ਕਮੈਂਟ ਮੈਨੂੰ ਲੱਗੇ ਕਿ ਬਹੁਤ ਜ਼ਰੂਰੀ ਹੈ ਜਵਾਬ ਦੇਣੇ, ਉਹ ਆਪਾਂ ਐਂਡ ਤੇ ਭੈਣਾਂ ਦੇ ਕਮੈਂਟ ਥੋੜ੍ਹੇ ਜਿਹੇ ਰੀਡ ਕਰਾਂਗੇ। ਤੇ ਬਾਕੀ ਹੁਣ ਨਾਈਟ ਫੇਸ਼ੀਅਲ ਹੈ ਜਿਹੜਾ ਉਹ ਕਿਸ ਤਰ੍ਹਾਂ ਕਰਨਾ ਹੈਗਾ ਉਹ ਦੇਖਦੇ ਹਾਂ ਆਪਾਂ। ਲਓ ਜੀ, ਤੇ ਲਓ ਜੀ, ਆਪਾਂ ਜਿਹੜਾ ਨਾਈਟ ਫੇਸ਼ੀਅਲ ਹੈਗਾ ਉਹ ਕਿਸ ਚੀਜ਼ ਦਾ ਕਰਨਾ ਹੈ। ਬਹੁਤ ਜ਼ਿਆਦਾ ਚੀਜ਼ਾਂ ਆਪਾਂ ਲੈਣੀਆਂ ਨਹੀਂ ਹੈਗੀਆਂ। ਮੈਂ ਦੋ ਚੀਜ਼ਾਂ ਲੈਣੀਆਂ ਸੀ ਪਰ ਇੱਕ ਲੈ ਕੇ ਆਈ ਹਾਂ, ਦੂਜੀ ਮੈਂ ਭੁੱਲ ਗਈ ਤੇ ਹੁਣ ਮੈਂ ਦੁਬਾਰਾ ਲੈ ਕੇ ਆਉਣੀ ਆ। ਤੇ ਹੁਣ ਮੇਰੇ ਕੋਲ ਇੱਕ ਚੀਜ਼ ਹੈਗੀ ਆ, ਇਹ ਬਹੁਤ ਕੰਮ ਦੀ ਚੀਜ਼ ਹੈ, ਸਰਦੀਆਂ 'ਚ ਬਹੁਤ ਜ਼ਿਆਦਾ ਕੰਮ ਦੀ ਚੀਜ਼ ਹੈ, ਪਰ ਧੁੱਪ 'ਚ ਨਹੀਂ, ਧੁੱਪ 'ਚ ਬਿਲਕੁਲ ਵੀ ਗਲਤੀ ਵੀ ਨਾ ਕਰਿਓ ਇਹਨੂੰ ਲਾਉਣ ਦੀ। ਇਸ ਕਰਕੇ ਇਹਨੂੰ ਯੂਜ਼ ਕਰਨਾ ਤੁਸੀਂ, ਮਤਲਬ ਕਿ ਤੁਸੀਂ ਇਹ ਨਾ ਸੋਚਿਓ ਕਿ ਅਸੀਂ ਅੰਦਰ ਅੰਦਰ ਹੀ ਰਹਿਣਾ ਤਾਂ ਅਸੀਂ ਵੈਸਲੀਨ ਫੇਸ ਤੇ ਯੂਜ਼ ਕਰ ਸਕਦੇ ਹਾਂ ਜਾਂ ਹੱਥਾਂ ਤੇ ਕਰ ਸਕਦੇ ਹਾਂ, ਫਿਰ ਵੀ ਨਹੀਂ ਕਰਨੀ ਹੈਗੀ ਦਿਨ 'ਚ। ਤੁਸੀਂ ਮਸਾਜ ਕਰਨੀ ਹੈ ਰਾਤ ਨੂੰ ਕਰਨੀ ਹੈ, ਫੇਸ਼ੀਅਲ ਕਰਨਾ ਰਾਤ ਨੂੰ ਕਰਨਾ ਹੈ ਵੈਸਲੀਨ ਦਾ। ਆਪਾਂ ਕਹਿੰਦੇ ਨੇ ਸ਼ਾਮੇ ਬੈਠ ਕੇ ਕਰ ਲਾਂਗੇ, ਤਾਂ ਵੀ ਨਹੀਂ ਕਰਨਾ ਹੈਗਾ, ਠੀਕ ਹੈ ਜੀ। ਦਿਨ 'ਚ ਤਾਂ ਇਹਨੂੰ ਕਰਿਓ ਹੀ ਨਾ, ਸੇਕ ਵੀ ਨਹੀਂ ਆਉਣਾ ਚਾਹੀਦਾ ਤੁਹਾਡੇ ਫੇਸ ਨੂੰ ਵੈਸਲੀਨ ਲੱਗੀ ਤੇ। ਸੋ ਆਪਾਂ ਇਹ ਬਹੁਤ ਬਹੁਤ ਕੰਮ ਦੀ ਚੀਜ਼ ਹੈ, ਪਰ ਰਾਤ ਨੂੰ ਹੀ ਯੂਜ਼ ਕਰਨੀ ਹੈ। ਲਓ ਮੈਂ ਦੂਜੀ ਚੀਜ਼ ਲੈ ਕੇ ਆਉਣੀ ਆ, ਫਿਰ ਮਿਲਦੀ ਹਾਂ ਮੈਂ ਦੁਬਾਰਾ ਤੁਹਾਨੂੰ। ਲਓ ਜੀ, ਆਪਾਂ ਲੈ ਕੇ ਆਏ ਹਾਂ ਹੁਣ ਦੂਸਰੀ ਚੀਜ਼, ਉਹ ਹੈਗੀ ਆ ਜੀ ਆਪਾਂ ਮਲਾਈ ਲਈ ਆ। ਲਓ ਦੁੱਧ ਦੀ ਮਲਾਈ ਲੈ ਲਈ। ਬਸ ਦੋ ਹੀ ਚੀਜ਼ਾਂ ਮਿਕਸ ਕਰਨੀਆਂ ਨੇ, ਦੋ ਚੀਜ਼ਾਂ ਦੇ ਨਾਲ ਹੀ ਆਪਣਾ ਬਹੁਤ ਸੋਹਣਾ ਫੇਸ਼ੀਅਲ ਹੋਣਾ। ਸਵੇਰੇ ਜਦੋਂ ਉੱਠੋਗੇ ਇੰਨੇ ਵਧੀਆ ਫੇਸ ਨਾਲ ਉੱਠੋਗੇ ਤੁਸੀਂ ਔਰ ਭੁੱਲ ਜਾਓਗੇ ਕਿ ਡਰਾਈਨੈਸ ਵੀ ਕੋਈ ਚੀਜ਼ ਹੁੰਦੀ ਹੈ, ਠੀਕ ਹੈ ਜੀ।
ਤੇ ਹਫਤੇ 'ਚ ਇੱਕ ਅੱਧੀ ਵਾਰ ਕਰ ਲਿਆ ਕਰੋ। ਇਹ ਨਹੀਂ ਆ ਕਿ ਬਹੁਤ ਰੈਗੂਲਰ ਕਰਨਾ ਜਾਂ ਤੀਜੇ ਦਿਨ ਕਰਨਾ, ਹਫਤੇ 'ਚ ਇੱਕ ਅੱਧੀ ਵਾਰ ਕਰ ਲਿਆ ਕਰੋ, ਠੀਕ ਹੈ ਜੀ। ਲਓ ਹੁਣ ਆਪਾਂ ਸ਼ੁਰੂ ਕਰਦੇ ਹਾਂ। ਰੱਬ ਦਾ ਨਾਮ ਲੈ ਕੇ ਕੋਈ ਵੀ ਕੰਮ ਕਰੋ, ਵਾਹਿਗੁਰੂ ਦਾ ਨਾਮ ਲੈ ਕੇ ਕਰੋ। ਲਓ ਜੀ, ਇਹ ਲੈ ਲਈ ਆਪਾਂ ਵੈਸਲੀਨ। ਥੋੜ੍ਹੀ ਜਿਹੀ ਵੈਸਲੀਨ ਬਹੁਤ ਹੁੰਦੀ ਹੈ ਕਿਉਂਕਿ ਇਹ ਗਰੀਸੀ ਬਹੁਤ ਹੁੰਦੀ ਹੈ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਮਲਾਈ, ਠੀਕ ਹੈ। ਲਓ ਜੀ, ਦੋ ਚੀਜ਼ਾਂ ਕਾਫੀ ਹੈ ਆਪਣੀ ਮੋਇਸਚਰ ਬਣਾ ਕੇ ਰੱਖਣ ਵਾਸਤੇ। ਆਪਣੇ ਫੇਸ ਦਾ ਮੋਇਸਚਰ ਬਣਾ ਕੇ ਰੱਖਣਾ ਬਹੁਤ ਜ਼ਰੂਰੀ ਹੈ। ਮੋਇਸਚਰ ਨੂੰ ਲੌਕ ਕਰਕੇ ਰੱਖਣਾ ਬਹੁਤ ਜ਼ਰੂਰੀ ਹੈ। ਮੋਇਸਚਰ ਦਾ ਮਤਲਬ ਹੁੰਦਾ ਹੈ ਕਿ ਆਪਾਂ ਕੋਈ ਕਰੀਮ ਲਾਉਣੀ ਆ, ਇੱਕ ਵਾਰੀ ਤਾਂ ਤੁਹਾਨੂੰ ਐਂ ਲੱਗਦਾ ਕਿ ਸਕਿਨ ਦੀ ਡਰਾਈਨੈਸ ਖਤਮ ਹੋ ਗਈ, ਪਰ ਦੋ ਘੰਟੇ ਨਹੀਂ ਨਿਕਲਦੇ, ਦੁਬਾਰਾ ਵਾਪਸ ਆਉਂਦੀ ਆ ਉਹ। ਤਾਂ ਮੋਇਸਚਰ ਲੌਕ ਨਹੀਂ ਨਾ ਹੋਇਆ ਫਿਰ। ਸੋ ਆਪਾਂ ਲੌਕ ਕਰਨਾ ਹੈ, ਇਹਦੇ ਨਾਲ ਹੀ ਕਰਾਂਗੇ ਹੁਣ ਆਪਾਂ ਲੌਕ। ਤੇ ਇੱਕ ਮੈਂ ਤੁਹਾਨੂੰ ਬੇਸਣ ਵਾਲਾ ਦੱਸਿਆ ਸੀਗਾ ਸ਼ਹਿਦ ਪਾ ਕੇ, ਉਹ ਵੀ ਬਹੁਤ ਮਸਟ ਹੈਗਾ। ਤੇ ਉਹਦੇ ਨਾਲ ਤੁਹਾਡਾ ਨਿਖਾਰ ਦੇਖਿਆ ਕਰੋ ਫੇਸ ਤੇ ਕਿੰਨਾ ਜ਼ਿਆਦਾ ਆਉਂਦਾ। ਕਰਕੇ ਦੇਖੋ, ਜਿਹੜੀਆਂ ਭੈਣਾਂ ਨੇ ਕੀਤਾ ਨਾ, ਮੈਨੂੰ ਕਮੈਂਟ ਨਾਲ ਰਿਜ਼ਲਟ ਜ਼ਰੂਰ ਸ਼ੇਅਰ। ਮੱਖੀਆਂ ਆ ਗਈਆਂ ਮਲਾਈ ਦੇ ਉੱਪਰ, ਉਹ ਗੋਡ ਫੇਸ ਤੇ ਬੈਠਣਗੀਆਂ ਹੁਣ। ਮੱਖੀਆਂ ਤਾਂ ਉਹੀ ਨਹੀਂ ਮਾਣ ਸੀ, ਹੁਣ ਤਾਂ ਮਲਾਈ ਆ ਗਈ ਇਹਨਾਂ ਦੀ ਖਾਣ ਵਾਸਤੇ। ਕਈ ਵਾਰੀ ਨਾ ਮੱਖੀਆਂ ਬਾਹਲਾ ਹੀ ਤੰਗ ਕਰਦੀਆਂ ਨੇ। ਤੁਸੀਂ ਵੀ ਦੱਸਿਓ, ਤੁਹਾਨੂੰ ਵੀ ਕਰਦੀਆਂ ਨੇ ਕਿ ਸਾਨੂੰ ਹੀ ਕਰਦੀਆਂ ਨੇ? ਤੁਸੀਂ ਥੋੜ੍ਹੀ ਦੇਰ ਇਸ ਤਰ੍ਹਾਂ ਹਲਕੀ ਹਲਕੀ ਹਲਕੇ ਹੱਥ ਨਾਲ ਮਸਾਜ ਕਰ ਲਿਓ, ਇਸ ਤਰ੍ਹਾਂ ਕਰਕੇ ਬੜੇ ਪਿਆਰ ਦੇ ਨਾਲ, ਐਨ ਸੌਫਟ ਸੌਫਟ ਮਸਾਜ। ਜਿਹੜੇ ਬੱਚੇ ਨੇ ਨਾ, ਮੁੰਡੇ ਕੁੜੀਆਂ, ਜਿਨ੍ਹਾਂ ਦੇ ਬਹੁਤ ਜ਼ਿਆਦਾ ਡਰਾਈਨੈਸ ਹੋ ਗਈ ਹੈ ਫੇਸ ਵਾਸ਼ ਲਾ ਲਾ ਕੇ, ਜਿਹੜਾ ਉਹ ਕਹਿੰਦੇ ਨੇ ਨਹੀਂ ਆਹ ਫੇਸ ਵਾਸ਼ ਬਹੁਤ ਵਧੀਆ ਹੈ, ਕਿਉਂਕਿ ਮੈਨੂੰ ਮੇਰੇ ਬੇਟੇ ਦਾ ਪਤਾ, ਉਹ ਐਂ ਕਰਦਾ ਹੁੰਦਾ, ਆਹ ਮੰਮਾ ਫੇਸ ਵਾਸ਼ ਬਹੁਤ ਵਧੀਆ। ਫੇਸ ਵਾਸ਼ ਤਾਂ ਕੋਈ ਵੀ ਵਧੀਆ ਨਹੀਂ ਹੈ, ਉਹਨਾਂ 'ਚ ਤਾਂ ਕੈਮੀਕਲ ਹੀ ਬਹੁਤ ਜ਼ਿਆਦਾ ਨੇ। ਜਿਨ੍ਹਾਂ ਬੱਚਿਆਂ ਦੇ ਇੱਦਾਂ ਡਰਾਈਨੈਸ ਆਈ ਹੋਈ ਹੈ, ਆਹ ਚੀਜ਼ਾਂ ਯੂਜ਼ ਕਰ ਲਓ। ਰਾਤ ਨੂੰ ਯੂਜ਼ ਕਰ ਲਿਆ ਕਰੋ, ਦਿਨ 'ਚ ਨਾ ਕਰੋ, ਰਾਤ ਨੂੰ ਹੀ ਕਰਨੀਆਂ ਨੇ ਇਹ, ਠੀਕ ਹੈ ਜੀ। ਸਾਡੀਆਂ ਮਾਵਾਂ ਸਾਨੂੰ ਦਹੀਂਆਂ ਕਟੋਰਿਆਂ ਨਾਲ ਨਵਾਉਂਦੀਆਂ ਸੀ ਤਾਂ ਫੇਸ ਵਧੀਆ ਪਏ ਰਹਿੰਦੇ ਸੀ। ਡਰਾਈਨੈਸ ਦਾ ਤਾਂ, ਖੁਸ਼ਕੀ ਦਾ ਤਾਂ ਨਾਮੋ ਨਿਸ਼ਾਨ ਨਹੀਂ ਸੀ ਹੁੰਦਾ। ਮਾਵਾਂ ਨੇ ਮਲਾਈ ਜਾਂ ਮੱਖਣੀ ਲਾ ਕੇ ਭੇਜਣਾ ਛੋਟੇ ਛੋਟੇ ਹੁੰਦਿਆਂ ਨੂੰ ਬਾਹਰ, ਫਿਰ ਭਾਵੇਂ ਮੱਖੀਆਂ ਬੈਠੀਆਂ ਜਾਂਦੀਆਂ ਮੂੰਹ ਤੇ।
ਪਰ ਦੇਖੋ ਜੀ, ਮੈਂ ਇੱਕ ਗੱਲ ਤਾਂ ਦੇਖੀ ਹੈ ਵੀ ਪੁਰਾਣੀਆਂ ਮਾਵਾਂ ਸੀ ਨਾ ਜਿਹੜੀਆਂ, ਉਹਨਾਂ ਦਾ ਬੱਚਿਆਂ ਨੂੰ ਪਾਲਣ ਦਾ ਤਰੀਕਾ ਜ਼ਿਆਦਾ ਵਧੀਆ ਸੀ ਹੁਣ ਨਾਲੋਂ। ਜਿਹੜੀਆਂ ਲੇਡੀਜ਼ ਪਹਿਲਾਂ ਪਾਲਦੀਆਂ ਸੀ ਨਾ, ਨਾਲੇ ਇੰਨੇ ਇੰਨੇ ਢੇਰਾਂ ਢੇਰਾਂ ਕੰਮ ਕਰਦੀਆਂ ਤੇ ਨਾਲੇ ਬੱਚੇ ਪਾਲਦੀਆਂ, ਨਾਲੇ ਵਧੀਆ ਚੰਗਾ ਖਾਣ ਪੀਣ ਨੂੰ ਦਿੰਦੀਆਂ। ਹੁਣ ਤਾਂ ਕੀ ਆ, ਗੰਦ ਮੰਦ ਖਵਾਈ ਜਾਂਦੇ ਆਪਾਂ। ਲਓ ਜੀ, ਨਾਲ ਨਾਲ ਫੇਸ਼ੀਅਲ ਹੋ ਰਿਹਾ, ਨਾਲ ਨਾਲ ਮੈਂ ਤੁਹਾਡੇ ਗੱਲਾਂ ਕਰ ਰਹੀ ਹਾਂ। ਇਹ ਸਭ ਤੋਂ ਸੌਖਾ ਕੰਮ ਹੈ। ਵੈਸਲੀਨ ਸਰਦੀਆਂ ਦੇ ਵਿੱਚ ਜ਼ਰੂਰ ਰੱਖੋ ਘਰ 'ਚ, ਮਲਾਈ ਲਾਓ ਤੇ ਆਪਣਾ ਫੇਸ਼ੀਅਲ ਕਰੋ। ਅੰਦਰ ਬੈਠੋ, ਨਾਲੇ ਗੱਲਾਂ ਮਾਰੋ ਰਜਾਈਆਂ ਕੰਬਲਾਂ 'ਚ ਬੈਠ ਕੇ ਤੇ ਨਾਲੇ ਆਪਣੇ ਫੇਸ਼ੀਅਲ ਕਰੋ, ਠੀਕ ਹੈ ਜੀ। ਤੇ ਸਵੇਰ ਨੂੰ ਬਹਿ ਜਾ ਬਹਿ ਜਾ ਕਰਦਾ ਹੋਊਗਾ ਫੇਸ ਤੁਹਾਡਾ, ਲਸ਼ ਲਸ਼ ਕਰਦਾ ਉੱਠੋਗੇ। ਤੇ ਸਵੇਰੇ ਉੱਠ ਕੇ ਤੁਸੀਂ ਆਪਣਾ ਫੇਸ ਹੈ ਜਿਹੜਾ, ਜਦੋਂ ਨਹਾਉਣਾ ਹੈਗਾ ਬਸ ਉਦੋਂ ਤਾਂ ਵਾਸ਼ ਕਰਨਾ ਹੀ ਹੈ, ਠੀਕ ਹੈ। ਲਓ, ਕੋਸੇ ਪਾਣੀ ਨਾਲ ਸਵੇਰੇ ਉੱਠ ਕੇ ਤੁਸੀਂ ਆਪਣਾ ਫੇਸ ਹੈ ਜਿਹੜਾ ਵਾਸ਼ ਕਰ ਲਓ ਤੇ ਰਾਤ ਨੂੰ ਇਦਾਂ ਹੀ ਪੈ ਜਾਓ, ਸਾਰਾ ਅਬਜ਼ੌਰਬ ਹੋ ਜਾਊਗਾ। ਹੌਲੀ ਹੌਲੀ ਮਸਾਜ ਕਰਦੇ ਕਰਦੇ ਨਾ ਇਹਨੇ ਤੁਹਾਡੇ ਮਤਲਬ ਇਹਦੇ ਵਿੱਚ ਹੀ ਅਬਜ਼ੌਰਬ ਹੋ ਜਾਣਾ। ਜੇ ਤੁਹਾਨੂੰ ਲੱਗੇ ਫਿਰ ਵੀ ਵੀ ਮਤਲਬ ਕਿ ਇਹ ਜ਼ਿਆਦਾ ਲੱਗ ਗਿਆ, ਜਿਵੇਂ ਹੁਣ ਮੈਨੂੰ ਲੱਗ ਰਿਹਾ ਕਿ ਮੇਰੇ ਤੋਂ ਜ਼ਿਆਦਾ ਲੱਗ ਗਿਆ, ਤਾਂ ਕੋਈ ਵੀ ਨੈਪਕਿਨ ਲੈ ਕੇ ਜਾਂ ਕੋਈ ਕੱਪੜਾ ਲੈ ਲਓ ਸੌਫਟ ਜਿਹਾ, ਉਹਦੇ ਨਾਲ ਹਲਕਾ ਹਲਕਾ ਪੂੰਝ ਲਓ ਤੁਸੀਂ, ਠੀਕ ਹੈ। ਬਾਕੀ ਦਾ ਜਿਹੜਾ ਸਕਿਨ ਦੇ ਵਿੱਚ ਚਲਿਆ ਹੀ ਗਿਆ। ਸੋ ਇਹੀ ਸਟੈਪ ਹੁੰਦੇ ਨੇ ਜੀ ਫੇਸ਼ੀਅਲ ਦੇ, ਹੋਰ ਉਹਦੇ 'ਚ ਕੀ ਹੁੰਦਾ। ਲਓ ਜੀ, ਇਸ ਤਰ੍ਹਾਂ ਵਧੀਆ ਤਰੀਕੇ ਨਾਲ। ਸਭ ਤੋਂ ਜ਼ਿਆਦਾ ਜਿਹੜੀ ਡਰਾਈਨੈਸ ਹੁੰਦੀ ਆ ਉਹ ਇਹਨਾਂ ਚੀਜ਼ਾਂ ਤੇ ਹੁੰਦੀ ਹੈ, ਸਾਡੇ ਨੱਕ ਤੇ ਹੁੰਦੀ ਹੈ। ਉਹ ਨਾ ਫਿਰ ਰੜਕਦੀ ਬਹੁਤ ਹੁੰਦੀ ਹੈ ਨਾ, ਜਦੋਂ ਆਪਾਂ ਇਹ ਹੱਥ ਲਾਉਣੇ ਆ ਨਾ, ਫਿਰ ਉਹ ਰੜਕਦਾ ਹੁੰਦਾ ਤੇ ਇੱਥੋਂ ਨੱਕ ਤੇ ਉਦੋਂ ਚੰਗੀ ਚੰਗੀ ਜਿਹੀ ਫੀਲਿੰਗ ਨਹੀਂ ਆਉਂਦੀ ਹੁੰਦੀ, ਅੱਛਾ ਨਹੀਂ ਲੱਗਦਾ ਹਨਾ। ਲਓ ਜੀ, ਇਸ ਤਰ੍ਹਾਂ ਕਰਕੇ ਆਪਾਂ ਕਰ ਲੈਣੀ ਆ ਮਸਾਜ ਆਪਣੇ ਫੇਸ ਤੇ, ਲਾ ਲੈਣੇ ਆ ਦਸ ਪੰਦਰਾਂ ਮਿੰਟ ਤੇ ਉਸ ਤੋਂ ਬਾਅਦ ਆਪਣੇ ਹੱਥਾਂ ਤੇ ਲਾ ਲਓ ਇਹੀ। ਜਿਵੇਂ ਹੁਣ ਜ਼ਿਆਦਾ ਲੱਗ ਗਿਆ ਸੀਗਾ, ਇਹ ਹੱਥਾਂ ਦੇ ਵਿੱਚ ਹੀ ਐਂ ਹੀ ਵੜ ਜਾਣਾ, ਨਾਲੇ ਹੱਥਾਂ ਦੀ ਮਸਾਜ ਹੋ ਜੂਗੀ, ਨਾਲੇ ਇਹ ਚੀਜ਼ ਹੈ ਜਿਹੜੀ ਉਹ ਵੇਸਟ ਨਹੀਂ ਹੋਊਗੀ। ਤੇ ਫੇਸ ਹੈ ਨਾ ਜਿਹੜਾ, ਉਹ ਤੇ ਜੇ ਜ਼ਿਆਦਾ ਲੱਗ ਜੇ ਤੇ ਆਪਾਂ ਕੋਈ ਵੀ ਨੈਪਕਿਨ ਵਗੈਰਾ ਲੈ ਕੇ ਹਲਕਾ ਹਲਕਾ ਇਹਨੂੰ ਪੂੰਝ ਲਾਂਗੇ।
ਲਓ ਜੀ, ਹੁਣ ਆਪਣਾ ਕੰਮ ਹੋ ਗਿਆ ਲਗਭਗ, ਤੇ ਜੇ ਆਪਾਂ ਜ਼ਿਆਦਾ ਟਾਈਮ ਲਾਵਾਂਗੇ ਤਾਂ ਵਲੌਗ ਬਹੁਤ ਲੰਬਾ ਹੋ ਜਾਊਗਾ, ਜੇ ਤੁਸੀਂ ਬੋਰ ਨਾ ਹੋ ਜਾਓ, ਇਸ ਕਰਕੇ ਆਪਾਂ ਹੁਣ ਅਗਲਾ ਕੰਮ ਕਰਦੇ ਹਾਂ, ਤੁਹਾਡੇ ਕਮੈਂਟਾਂ ਦੇ ਜਵਾਬ ਦਿੰਦੇ ਹਾਂ, ਠੀਕ ਹੈ। ਲਓ ਜੀ, ਕੁਛ ਤਾਂ ਮੈਂ ਸਕਰੀਨਸ਼ਾਟ ਵੀ ਲਏ ਸੀ, ਪਰ ਆਪਾਂ ਇਦਾਂ ਹੀ ਕਰ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ। ਦੀਦੀ, ਦਾਖਾਂ ਕਿਸ਼ਮਿਸ਼ ਸ਼ੂਗਰ ਵਾਲੇ ਵੀ ਲੈ ਸਕਦੇ ਹੈ ਜਾਂ ਨਹੀਂ, ਪਲੀਜ਼ ਜ਼ਰੂਰ ਦੱਸਣਾ ਜੀ। ਜੈਂਟਸ ਦੀ ਕੀ ਲਿਖਿਆ, ਦਾੜ੍ਹੀ ਤੇ ਸੀਰਮ ਦਾ ਲਿੰਕ ਵੀ ਦੱਸ ਦਿਓ। ਕੀ ਲਿਖਿਆ ਇਹ? ਮੈਂ ਹੁਣ ਹੀ ਤੁਹਾਡਾ ਚੈਨਲ ਜੁਆਇਨ ਕੀਤਾ ਹੈ, ਬਹੁਤ ਵਧੀਆ ਲੱਗਦਾ ਹੈ ਜੀ ਤੁਹਾਡੀਆਂ ਗੱਲਾਂ ਸੁਣ ਕੇ। ਰੇਨੂ ਰਾਣੀ ਦੀ ਆਈਡੀ ਤੋਂ ਆਇਆ। ਤੇ ਦਾਖਾਂ ਕਿਸ਼ਮਿਸ਼ ਨੇ ਜਿਹੜੀ ਮੈਂ ਤੁਹਾਨੂੰ ਦੱਸਦੀ ਹਾਂ ਉਹ ਕੀ ਕਰਨਾ। ਆਪਾਂ ਪੰਦਰਾਂ ਦਾਖਾਂ ਕਿਹਾ ਸੀ, ਤੇ ਜਿਹੜੇ ਸ਼ੂਗਰ ਪੇਸ਼ੈਂਟ ਹੈਗੇ ਨੇ ਉਹਨਾਂ ਨੂੰ ਦਾਖਾਂ ਘੱਟ ਦਿਓ ਔਰ ਉਹ ਤੀਜੇ ਦਿਨੋਂ ਲੈਣ, ਠੀਕ ਹੈ ਜੀ। ਇੱਕ ਤਾਂ ਦਾਖਾਂ ਉਹ ਮਤਲਬ ਕਿ ਉਹਨਾਂ ਨੂੰ ਤੁਸੀਂ ਦਸ ਕੁ ਕਰ ਦਿਓ, ਇੱਕ ਉਹ ਤੀਜੇ ਦਿਨੋਂ ਲੈ ਲੈਣ, ਡੇਲੀ ਦਾਖਾਂ ਨਹੀਂ ਲੈਣੀਆਂ ਹੈਗੀਆਂ ਉਹਨਾਂ ਨੇ। ਜੀਵਨ ਸੇਖੋਂ ਦੀ ਆਈਡੀ ਤੋਂ ਹੈ, ਭੈਣ ਨੇ ਨਾਮ ਨਹੀਂ ਲਿਖਿਆ ਆਪਣਾ। ਮੈਮ ਲੋਧ ਕਿੱਦਾਂ ਦੀ ਹੁੰਦੀ ਹੈ? ਲੋਧ ਨਾ ਬਰਾਊਨ ਜਿਹੇ ਕਲਰ ਦੀ ਹੁੰਦੀ ਹੈ ਜੀ, ਬਹੁਤ ਡਾਰਕ ਨਹੀਂ ਹੁੰਦੀ, ਮਤਲਬ ਬਰਾਊਨ ਜਿਹੇ ਕਲਰ ਦੀ ਹੁੰਦੀ ਹੈ। ਹਾਂ, ਮੈਨੂੰ ਤੁਹਾਡੀਆਂ ਵੀਡੀਓ ਬਹੁਤ ਵਧੀਆ ਲੱਗਦੀਆਂ, ਦਲਰਾਜ ਸਿੰਘ ਦੀ ਆਈਡੀ ਤੋਂ ਹੈ, ਬਹੁਤ ਵਧੀਆ ਲੱਗਦੀਆਂ ਤੇ ਤੁਸੀਂ ਸੱਚੀ ਚੰਗੇ ਸਿਲਾਈ ਹੋ, ਸਲਾਈਏ ਸਲਾਈਏ ਹੋ, ਵੈਰੀ ਨਾਈਸ ਦੀਦੀ। ਅਸੀਂ ਕਮਲਜੀਤ ਕੌਰ ਬਹੋਵਾਲ ਤੋਂ। Thank you Karamjit ji, thank you so much. Vaneet Preet the I D ਤੋਂ ਹੈ, ਇਹ 'ਚ ਵੀ ਭੈਣ ਨੇ ਆਪਣਾ ਨਾਮ ਨਹੀਂ ਦੱਸਿਆ। ਉਹ ਕਹਿੰਦੇ ਮੈਮ ਪੂਰਾ ਦਿਨ ਤੁਸੀਂ ਕੀ ਖਾਂਦੇ ਕੀ ਨਹੀਂ, ਪੂਰਾ ਡਾਈਟ ਪਲਾਨ ਦੱਸੋ ਪਲੀਜ਼, ਕੀ ਤੁਹਾਡਾ ਰੂਟੀਨ ਪੂਰਾ ਦਿਨ ਦਾ ਪਲੀਜ਼ ਦੱਸੋ। ਪੱਠਾ ਖਾਂਦੀ ਹਾਂ ਜੀ ਸਵੇਰੇ ਉੱਠ ਕੇ, ਚਾਹ ਪੀਂਦੀ ਹਾਂ ਪਹਿਲਾਂ ਤਾਂ ਸਵੇਰੇ ਉੱਠ ਕੇ ਚਾਹ ਪੀਂਦੀ ਹਾਂ ਸਾਢੇ ਪੰਜ ਪੌਣੇ ਛੇ ਜਦੋਂ ਵੀ ਉੱਠਦੀ ਹਾਂ, ਕਿ ਰਾਤ ਨੂੰ ਮੈਨੂੰ ਨਾ ਗਿਆਰਾਂ ਸਾਢੇ ਗਿਆਰਾਂ ਵੱਜ ਜਾਂਦੇ ਆ। ਉਸ ਤੋਂ ਬਾਅਦ ਕਈ ਵਾਰੀ ਤਾਂ ਜਲਦੀ ਜਾਗ ਆ ਜਾਂਦੀ, ਕਈ ਵਾਰੀ ਲੇਟ ਵੀ ਹੋ ਜਾਂਦੇ। ਜਦੋਂ ਹੀ ਉੱਠਣਾ ਹੈ ਉੱਠ ਕੇ ਚਾਹ ਹੀ ਪੀਣੀ ਹੈ ਜੀ। ਅਤੇ ਚਾਹ ਪੀਣ ਤੋਂ ਬਾਅਦ ਬਸ ਆਪਣਾ ਸਵੇਰ ਦਾ ਹੈਗਾ ਕਿ ਪਾਰਸਲ ਵਗੈਰਾ ਜੇ ਕੋਈ ਜਿਹੜਾ ਰਹਿੰਦਾ ਉਹ ਬਣਾ ਦਈਦਾ। ਉਸ ਤੋਂ ਬਾਅਦ ਆਪਾਂ ਰੈਡੀ ਹੋ ਜਾਈਦਾ ਸਕੂਲ ਵਾਸਤੇ ਤੇ ਜਾਣ ਲੱਗੇ ਗਰਮ ਦੁੱਧ ਦਾ ਇੱਕ ਗਲਾਸ ਦੇ ਨਾਲ ਜੋ ਵੀ ਭਾਠੇ ਵਾਲੀ ਰੈਸਪੀ ਤੁਹਾਨੂੰ ਦੱਸੀ ਹੈ, ਉਹ ਲੈ ਕੇ ਜਾਂਦੀ ਹਾਂ ਮੈਂ। ਬਸ ਜੀ, ਫਿਰ ਉੱਥੇ ਜਾ ਕੇ ਇੱਕ ਫਰੂਟ ਲੈ ਜਾਂਦੀ ਹਾਂ ਕੋਈ ਨਾਲ। ਉੱਥੇ ਜਾ ਕੇ ਮੈਂ ਦਸ ਕੁ ਵਜੇ ਕੋਈ ਫਰੂਟ ਖਾ ਲੈਂਦੀ ਹਾਂ, ਐਪਲ ਵਗੈਰਾ। ਉਹ ਤੋਂ ਬਾਅਦ ਮੈਂ ਗਿਆਰਾਂ ਕੁ ਵਜੇ, ਜਦੋਂ ਗਿਆਰਾਂ ਸਾਢੇ ਗਿਆਰਾਂ ਜਦੋਂ ਮੇਰਾ ਕੋਈ ਪੀਰੀਅਡ ਫ੍ਰੀ ਹੁੰਦਾ, ਫਿਰ ਮੈਂ ਇਕੱਲਾ ਕਰਡ ਲੈ ਲੈਂਦੀ ਹਾਂ, ਦਹੀਂ ਇਕੱਲੀ ਖਾ ਲੈਂਦੀ ਹਾਂ। ਫਿਰ ਸਾਨੂੰ ਬਾਰਾਂ ਵੱਜ ਕੇ ਚਾਲੀ ਮਿੰਟ 'ਤੇ ਛੁੱਟੀ ਹੁੰਦੀ ਹੈ ਅਤੇ ਫਿਰ ਮੈਂ ਫੁਲਕਾ ਲੈਂਦੀ ਹਾਂ ਜੀ, ਦੋ ਫੁਲਕੇ, ਸਬਜ਼ੀ ਦਾਲ ਉਹ ਅਸੀਂ ਇਕੱਠੇ ਖਾਂਦੇ ਹਾਂ, ਛੇ ਸੱਤ ਜਣੇ ਹੈਗੇ ਹਾਂ। ਇੱਕ ਦੂਜੇ ਦੀ ਥੋੜ੍ਹੀ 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 ਸਬਜ਼ੀ ਲੈ ਕੇ ਬਹੁਤ ਮਜ਼ਾ ਆਉਂਦਾ ਫਿਰ। ਅਤੇ ਬਸ ਆ ਕੇ ਚਾਰ ਵਜੇ ਆਪਾਂ ਚਾਹ ਪੀ ਲਈਦੀ ਹੈ ਜੀ, ਚਾਹ ਪੀ ਕੇ ਸ਼ੋਪ 'ਤੇ ਚਲੇ ਜਾਈਦਾ। ਫਿਰ ਸ਼ਾਮ ਨੂੰ ਆ ਕੇ ਜੀਅ ਕਰੇ ਤਾਂ ਇੱਕ ਰੋਟੀ ਖਾ ਲਈਦੀ ਹੈ, ਜੀਅ ਕਰੇ ਦੋ ਰੋਟੀਆਂ ਖਾ ਲਈਦੀਆਂ ਸਬਜ਼ੀ ਦਾਲ ਦੇ ਨਾਲ। ਪਰ ਅੱਜ ਇੱਕ ਵੀ ਨਹੀਂ ਖਾਣ ਨੂੰ ਜੀਅ ਕਰਦਾ, ਕਿਉਂਕਿ ਅੱਜ ਸਾਡੇ ਮੈਡਮ ਦੀ ਬੇਟੀ ਦਾ ਬਰਥਡੇ ਸੀ ਅਤੇ ਉਹਨਾਂ ਨੇ ਪਾਰਟੀ ਕੀਤੀ ਸੀ। ਪਾਰਟੀ ਦੇ ਵਿੱਚ ਕੁਛ ਹੋਰ ਨਹੀਂ ਖਾਇਆ, ਫੁਲਕਾ ਹੀ ਮੰਗਵਾਇਆ ਸੀ ਬਾਹਰੋਂ, ਦਾਲ ਸਬਜ਼ੀ ਫੁਲਕਾ। ਪਰ ਤੁਹਾਨੂੰ ਪਤਾ ਹੈ ਕਿ ਬਾਹਰਲੀ ਜਿਹੜੀ ਦਾਲ ਸਬਜ਼ੀ ਹੁੰਦੀ ਹੈ ਨਾ ਜਾਂ ਫੁਲਕਾ, ਜਿੰਨਾ ਆਪਾਂ ਮਰਜ਼ੀ ਸੋਚ ਲਈਏ ਨਾ ਕਿ ਸਿੰਪਲ ਮੰਗਾਵਾਂਗੇ, ਫਿਰ ਵੀ ਉਹ 'ਚ ਪਤਾ ਨਹੀਂ ਕਿਸ ਤਰ੍ਹਾਂ ਦੇ ਮਸਾਲੇ ਹੁੰਦੇ ਨੇ, ਉਹ ਥੋੜ੍ਹਾ ਜਿਹਾ ਹਜਮ ਨਹੀਂ ਛੇਤੀ ਹੁੰਦਾ ਹੈ ਨਾ, ਔਰ ਰਹਿੰਦਾ ਖੁੰਦਾ ਫਿਰ ਉੱਪਰੋਂ ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਮਿੱਠਾ ਖਾਣਾ ਅਤੇ ਉਹਨਾਂ ਨੇ ਸਾਨੂੰ ਪਤੀਸਾ ਖਵਾਤਾ। ਸੋ ਅੱਜ ਦਾ ਹੁਣ ਹਜੇ ਤੱਕ ਭੁੱਖ ਨਹੀਂ ਹੈਗੀ, ਸਵਾ ਸੱਤ ਹੋਏ ਆ, ਪਰ ਮੇਰੀ ਆਦਤ ਹੈਗੀ ਬੀਬੀ ਦੀ ਅਤੇ ਮੇਰੀ, ਅਸੀਂ ਕਹਿ ਦਿੰਦੇ ਹਾਂ ਅੱਜ ਨਹੀਂ ਆਪਾਂ ਰੋਟੀ ਖਾਣੀ। ਫਿਰ ਅਸੀਂ ਨੌ ਸਾਢੇ ਨੌ ਫਿਰ ਮੈਂ ਕਹਿ ਦਿੰਦੀ ਮੈਨੂੰ ਤਾਂ ਭੁੱਖ ਲੱਗੀ ਹੈ, ਬੀਬੀ ਕਹਿੰਦੀ ਹੈ ਰੋਟੀ ਖਾਣੀ, ਅਤੇ <laughs> ਮੈਂ ਵੀ ਖਾ ਲੈਂਦੀ ਹਾਂ, ਕਹਿ ਦਿੰਦੀ ਚੱਲ ਇੱਕ ਮੈਂ ਵੀ ਮੈਂ ਵੀ ਖਾ ਲੈਂਦੀ ਹਾਂ। ਅਤੇ ਇਸ ਕਰਕੇ ਇੰਨਾ ਕੁ ਸਾਡਾ ਹੈਗਾ ਰੂਟੀਨ, ਠੀਕ ਹੈ, ਖਾਣ ਪੀਣ ਦਾ, ਇਹ ਹੈ ਆਪਣਾ ਰੂਟੀਨ ਖਾਣ ਪੀਣ ਦਾ। ਅਤੇ ਨੈਕਸਟ ਹੈ ਪਟਿਆਲਾ ਪੰਜਾਬ ਤੋਂ ਦੀ I D ਤੋਂ, ਭੈਣ ਮੈਂ ਬਾਰਾਂ ਡੇਟ ਤੋਂ ਸ਼ੁਰੂ ਕੀਤਾ ਸੀ, ਮੈਨੂੰ ਫਰਕ ਲੱਗਦਾ ਬਹੁਤ ਜ਼ਿਆਦਾ, ਮੋਟਾਪਾ ਤਾਂ ਅਜੇ ਕੋਈ ਖਾਸ ਨਹੀਂ ਘਟਿਆ, ਪਰ ਬਾਡੀ 'ਚ ਹਲਕਾਪਨ ਬਹੁਤ ਮਹਿਸੂਸ ਹੁੰਦਾ। ਬਿਲਕੁਲ ਇਹੀ ਗੱਲ ਹੈ, ਹਲਕਾਪਨ ਬਹੁਤ ਮਹਿਸੂਸ ਹੋਣ ਲੱਗ ਜਾਂਦਾ ਤੁਹਾਨੂੰ। ਮੇਰੇ ਵੀ ਬਾਹਾਂ 'ਚ ਦਰਦ ਰਹਿੰਦਾ ਸੀ, ਉਹ ਵੀ ਠੀਕ ਲੱਗਦਾ, ਬਹੁਤ ਹੱਦ ਤੱਕ ਫਰਕ ਪਿਆ। ਲਵ you ਦੀਦੀ, ਹੱਸਦੇ ਵਸਦੇ ਰਹੋ, ਖੂਬ ਤਰੱਕੀਆਂ ਕਰੋ। Thank you, thank you so much. ਇੱਕ ਨਾ ਹੋਰ ਭੈਣ ਦਾ ਮੈਂ ਦੇਖਿਆ ਸੀਗਾ, ਭੈਣ ਧੰਨਵਾਦ, ਮੈਨੂੰ ਫਰਕ ਹੈ, ਮੇਰੇ ਗੋਡੇ ਬਹੁਤ ਦਰਦ ਹੁੰਦਾ ਸੀ। ਬਲਵਿੰਦਰ ਸਿੰਘ ਦੀ ਆਈਡੀ ਤੋਂ ਆ ਭੈਣ। ਬਲਜੀਤ ਥਿੰਦ ਦੀ ਆਈਡੀ ਤੋਂ, ਸਤਿ ਸ਼੍ਰੀ ਅਕਾਲ ਭੈਣੇ, ਮੈਂ ਤੇ ਮੇਰੇ ਹਸਬੈਂਡ ਅਸੀਂ ਦੋਵੇਂ ਲੈ ਰਹੇ ਹਾਂ, ਸਾਨੂੰ ਢੂਈ ਦੇ ਦਰਦ ਤੋਂ ਬਹੁਤ ਆਰਾਮ ਹੈ। ਬਹੁਤ ਬਹੁਤ ਧੰਨਵਾਦ ਭੈਣੇ ਨੁਸਖਾ ਦੇਣ ਲਈ। ਮੈਂ ਕਹਿੰਦੀ ਹਾਂ ਮੋਟਾਪਾ ਭਾਵੇਂ ਇੰਚ ਵੀ ਨਾ ਘਟੇ, ਚਲੋ ਇਹ ਗੱਲ ਵੀ ਛੱਡੋ, ਹਲਕਾਪਨ ਹੁੰਦਾ, ਇੱਕ ਇੰਚ ਲੂਜ਼ ਹੁੰਦੇ ਨੇ ਜੀ ਤੁਹਾਡੇ। ਦੂਜੀ ਗੱਲ ਕਿ ਬਾਡੀ 'ਚ ਕਿਤੇ ਪੇਨ ਹੈਗਾ ਉਹ ਖਤਮ ਹੋ ਜਾਂਦਾ। ਬਹੁਤੀਆਂ ਭੈਣਾਂ ਨੂੰ ਲਕੋਰੀਏ ਦੀ ਪ੍ਰੋਬਲਮ ਹੈ, ਉਹ ਠੀਕ ਹੋ ਜਾਂਦੀ ਹੈ। ਸਾਨੂੰ ਤਾਂ ਕਿਤੋਂ ਨਹੀਂ ਮਿਲਦਾ ਭਾਠਾ ਮੈਮ। ਰੇਖਾ ਮਸੀਹ, ਮਿਲਦਾ ਕਿਉਂ ਨਹੀਂ ਹੈਗਾ ਜੀ? ਪੰਸਾਰੀ ਦੀ ਦੁਕਾਨ 'ਤੇ ਜਾਓ, ਉੱਥੋਂ ਮਿਲ ਜੂਗਾ, ਚਿੱਟੇ ਰੰਗ ਦਾ ਹੁੰਦਾ, ਬਿਲਕੁਲ ਵਾਈਟ ਬਰਫ਼ ਵਰਗਾ। ਨਾਜ਼ੀਆ ਖਾਨ, ਸਤਿ ਸ਼੍ਰੀ ਅਕਾਲ ਦੀਦੀ ਜੀ, ਬਹੁਤ ਵਧੀਆ video, Nazia Sherpur. Thank you Nazia. Nazia ਪਤਾ ਨਹੀਂ ਹੁਣ ਕਿੱਥੇ ਰਹਿੰਦੀ ਹੈ, ਨਾਜ਼ੀਆ ਦਾ ਕਦੇ ਫੋਨ ਹੀ ਨਹੀਂ ਆਇਆ ਹੁਣ।
ਲਕੋਰੀਆ ਠੀਕ ਹੁੰਦਾ ਹੈ, ਸਰਬਜੋਤ ਕੌਰ ਦੀ ਆਈਡੀ ਤੋਂ। ਹਾਂ, ਜ਼ਰੂਰ ਹੁੰਦਾ ਜੀ, ਇਹ ਬਿਲਕੁਲ ਹੁੰਦਾ। ਮੈਮ ਜੀ ਸਤਿ ਸ਼੍ਰੀ ਅਕਾਲ ਜੀ, ਫਰੋਮ ਗੋਨਿਆਣਾ ਆਕਲੀਆ ਕਲਾਂ ਬਠਿੰਡਾ ਜੀ। ਏਕਮ ਸਿੰਘ ਦੀ ਆਈਡੀ ਤੋਂ ਭੈਣ ਨੇ ਆਪਣਾ ਨਾਮ ਨਹੀਂ ਦੱਸਿਆ, ਭੈਣੇ ਜੇ ਨਾਮ ਦੱਸ ਦਿੰਦੇ ਹੋਰ ਵੀ ਜ਼ਿਆਦਾ ਵਧੀਆ ਹੁੰਦਾ। Thank you so ਮੱਚ ਜਿਹੜੀਆਂ ਭੈਣਾਂ ਟਾਈਮ ਕੱਢਦੀਆਂ ਨੇ, ਵੀਡੀਓ ਦੇਖਦੀਆਂ ਨੇ, ਕਮੈਂਟ ਕਰਦੀਆਂ ਨੇ, ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਭੈਣਾਂ ਮੇਰੀਆਂ ਵਿਹਲੀਆਂ ਨਹੀਂ ਹੈਗੀਆਂ, ਬਹੁਤ ਕੰਮ ਕਰਦੀਆਂ ਨੇ। ਸਹਿਜ ਬੀਬੀ ਜ਼ੀਰੋ ਸਿਕਸ ਐਕਸ, ਦੀਦੀ ਜੀ ਮੇਰਾ ਵੀ ਹਾਲ ਤੁਹਾਡੇ ਵਰਗਾ ਹੀ ਹੈ, ਪਰ ਮੈਂ ਬਹੁਤ ਹਿੰਮਤ ਰੱਖਦੀ ਹਾਂ ਕਿਉਂਕਿ ਬੱਚੇ ਸਾਡੇ ਸਿਰ 'ਤੇ ਅਤੇ ਅਸੀਂ ਬੱਚਿਆਂ ਦੇ ਸਿਰ 'ਤੇ, ਇੱਕ ਸਾਡੇ 'ਤੇ ਬੱਚਿਆਂ ਨਾਲੋਂ ਵਾਹਿਗੁਰੂ ਰਹਿਣਾ ਅਸੀਂ ਵੀ ਨਹੀਂ, ਰਹਿਣਾ ਅਸੀਂ ਵੀ ਨਹੀਂ। ਦਲਜੀਤ ਤੁਹਾਡੀ ਛੋਟੀ ਭੈਣ। ਬਿਲਕੁਲ ਦਲਜੀਤ ਜੀ, ਹਿੰਮਤ ਰੱਖਾਂਗੇ ਤਾਂ ਜ਼ਿੰਦਗੀ ਸੌਖੀ ਲੰਘ ਜਾਂਦੀ ਹੈ, ਹਿੰਮਤ ਹਾਰ ਕੇ ਕੁਝ ਬਣਦਾ ਨਹੀਂ ਹੈ। ਲਓ ਜੀ, ਹੋਰ ਆਪਾਂ ਦੇਖ ਲੈਂਦੇ ਹਾਂ। ਦੋ ਸੌ ਪੰਜਾਹ ਗ੍ਰਾਮ ਭੱਠਾ। ਆ ਲਓ ਜੀ, ਰਮਨਦੀਪ ਕੌਰ, ਇਹ ਜ਼ਰੂਰ ਪੜ੍ਹਨਾ ਸੀਗਾ ਮੈਂ। ਰਮਨਦੀਪ ਕੌਰ ਦੀ ਆਈਡੀ ਤੋਂ ਹੈ। ਮੈਮ ਤੁਸੀਂ ਹੁਣ ਫੇਰ ਦੋ ਸੌ ਪੰਜਾਹ ਗ੍ਰਾਮ ਪੰਜਾਹ ਗ੍ਰਾਮ ਭੱਠਾ ਕਹਿ ਦਿੱਤਾ, ਪਲੀਜ਼ ਕਲੀਅਰ ਕਰ ਦਿਓ। ਇੱਕ ਵੀਡੀਓ 'ਚ ਤੁਸੀਂ ਦੋ ਸੌ ਗ੍ਰਾਮ ਕਿਹਾ ਸੀ, ਦੋ ਸੌ ਗ੍ਰਾਮ ਹੀ ਹੈ ਜੀ। ਮੈਂ ਨਾ ਕਈ ਵਾਰੀ ਵੈਸੇ ਭੁੱਲ ਜਾਂਦੀ ਹਾਂ ਹਨਾ, ਬੋਲਦੇ ਬੋਲਦੇ ਪਤਾ ਨਹੀਂ ਕੀ ਮੂੰਹ ਚੋਂ ਨਿਕਲ ਜਾਂਦਾ। ਦੋ ਸੌ ਗ੍ਰਾਮ ਭੱਠਾ, ਸੌ ਗ੍ਰਾਮ ਲੋਧ, ਸੌ ਗ੍ਰਾਮ ਕਮਰਕਸ, ਦੋ ਸੌ ਪੰਜਾਹ ਗ੍ਰਾਮ ਭੁੰਨੇ ਹੋਏ ਛੋਲੇ ਤੇ ਪੰਜਾਹ ਗ੍ਰਾਮ ਮਿਸ਼ਰੀ। ਠੀਕ ਹੈ ਜੀ, ਦੋ ਸੌ ਗ੍ਰਾਮ ਭੱਠਾ। ਲਓ ਜੀ, ਕਈ ਵਾਰੀ ਨਾ ਮੈਨੂੰ ਵੀ ਜਦੋਂ ਮੈਂ ਐਡੀਟਿੰਗ ਕਰਦੀ ਉਦੋਂ ਪਤਾ ਲੱਗਦਾ ਵੀ ਆਹ ਤਾਂ ਮੈਂ ਕੁਛ ਹੋਰ ਹੀ ਬੋਲਤਾ। ਲਓ ਜੀ, ਇੱਕ ਹੈਗੇ ਨੇ ਬਿੰਦਰਜੀਤ ਦਿਓਲ ਦੀ ਆਈਡੀ ਤੋਂ ਹੈ ਭੈਣ, ਇੱਕ ਘੰਟਾ ਪਹਿਲਾਂ ਕਮੈਂਟ ਆਇਆ ਉਹਨਾਂ ਦਾ। ਉਹ ਕਹਿੰਦੇ ਕੜੀ ਪੱਤਾ ਤਾਂ ਫਰੈਸਕੋ ਨੋ ਫਰਿਲਸ ਵਿੱਚੋਂ ਮਿਲਦੇ ਐ, ਲੋਹੇ ਦੀ ਕਿੱਲ ਸਭ ਕੁਝ ਮਿਲਦਾ, ਗੁੱਡ ਗੁੱਡ ਹਿੱਲ ਦੇ ਸੁੱਕੇ ਪੱਤੇ ਮਿਲ ਜਾਂਦੇ ਆ ਜੀ।
ਤੂੰ ਜ਼ਰੂਰ ਖਾਣੀ ਹੈ?
ਮੈਂ ਤਾਂ ਇੱਕੋ ਹੀ ਖਾਣੀ ਆ। ਗੁੱਡ ਹਿੱਲ ਦੇ ਸੁੱਕੇ ਪੱਤੇ ਮਿਲ ਜਾਂਦੇ ਆ ਜੀ। ਲਓ ਜੀ, ਬੀਬੀ ਮੈਨੂੰ ਪੁੱਛ ਰਹੀ ਵੀ ਜੀ ਤੂੰ ਇੱਕ ਰੋਟੀ ਖਾਣੀ ਦੋ ਖਾਣੀ? ਆਪ ਦੋ ਖਾਣੀਆਂ ਤਾਂ ਮੈਨੂੰ ਪੁੱਛਦੀ ਆ, ਤੂੰ ਦੋ ਖਾ ਲਾ, ਮੈਂ ਤਾਂ ਇੱਕੋ ਹੀ ਖਾਊਂਗੀ, ਮੈਂ ਨਹੀਂ ਖਾਣੀਆਂ ਦੋ ਦੋ।
ਨਹੀਂ, ਦੋ ਖਾਣੀ ਹੀ ਹੈ।
ਨਾ, ਅਸੀਂ ਐਂ ਹੱਸਦੇ ਰਹਿੰਦੇ ਹਾਂ ਜੀ ਆਪਸ। ਤੇ ਲਓ ਜੀ, ਸੁੱਕੇ ਪੱਤੇ ਮਿਲ ਜਾਂਦੇ ਆ। ਉਹ ਕਹਿੰਦੇ ਚਲੋ ਠੀਕ ਹੈ ਜੀ, ਸਾਰਾ ਕੁਝ ਮਿਲ ਜਾਂਦਾ। ਵੈਸੇ ਮੈਨੂੰ ਪਤਾ ਹੈ ਜੀ ਬਾਹਰ ਵੀ ਸਾਰਾ ਕੁਝ ਅੱਜ ਕੱਲ੍ਹ ਮਿਲਦਾ ਹੈ, ਲੋਹਾ ਲੂਹਾ ਦੇ ਕਿੱਲ ਤਾਂ ਉੱਥੇ ਮਿਲ ਹੀ ਜਾਣਗੇ, ਤੇ ਸੁੱਕੇ ਪੱਤਿਆਂ ਨਾਲੋਂ ਐਂ ਹੁੰਦਾ ਵੀ ਜੇ ਫਰੈਸ਼ ਮਿਲ ਜਾਣ ਤਾਂ ਜ਼ਿਆਦਾ ਅੱਛੀ ਗੱਲ ਹੈ, ਹਨਾ। ਮੁਝੇ तो कहीं नहीं मिला ਪਾਠਾ ਦਿੱਲੀ ਮੇਂ, ਗੁਰੂ ਕੀ ਲਿਖਿਆ, ਗੁਰੂ ਕੀ ਰਹਿਮਤ ਦੀ ਆਈਡੀ ਤੋਂ ਹੈ। ਦਿੱਲੀ 'ਚ ਪਾਠਾ ਨਹੀਂ ਮਿਲਿਆ ਜੀ ਤੁਹਾਨੂੰ, ਪਤਾ ਨਹੀਂ ਕੀ ਗੱਲ ਹੈ। ਪਾਠਾ ਕਿਸ ਨੂੰ ਕਹਿੰਦੇ ਆ? ਸਵਾਤੀਪੁਰੀ ਪਾਠਾ ਕਿਸ ਨੂੰ ਕਹਿੰਦੇ ਆ? ਹੁਣ ਮੈਂ ਕੀ ਦੱਸਾਂ ਜੀ ਪਾਠਾ ਕਿਸ ਨੂੰ ਕਹਿੰਦੇ ਆ? ਪਾਠੇ ਨੂੰ ਪਾਠਾ ਕਹਿੰਦੇ ਆ। ਲਵਲੀਨ ਗੋਇਲ, ਅਨਮੈਰਿਡ ਲੈ ਸਕਦੇ ਨੇ ਜੀ? ਨਹੀਂ, ਤੁਸੀਂ ਨਹੀਂ ਲੈਣਾ ਜੀ, ਅਨਮੈਰਿਡ ਨੇ। ਦਲਵਿੰਦਰ ਕੌਰ, ਹਾਂਜੀ ਭੈਣੇ ਬਹੁਤ ਵਧੀਆ, ਸਰੀਰ ਹੌਲਾ ਕਰ ਦਿੱਤਾ ਜੀ, ਬਹੁਤ ਵਧੀਆ ਗੱਲ ਹੈ ਜੀ। ਮੈਨੂੰ ਵੀ ਭੱਠਾ ਚਾਹੀਦਾ ਜੀ ਹੁਸ਼ਿਆਰਪੁਰ, ਸਰੋਜ ਸਰੋਜ ਭੇਜ ਦਾਂਗੇ ਜੀ। ਮੈਂ ਇਹੋ ਜਿਹੇ ਕੰਮ ਹੀ ਕਰਦੀ ਰਹਿੰਦੀ ਹਾਂ ਮੈਂ ਸਾਰਾ ਦਿਨ ਪੁੱਠੇ ਸਿੱਧੇ। ਕਰਨ ਬੋਪਰ ਆਏ, ਸਤਿ ਸ਼੍ਰੀ ਅਕਾਲ ਦੀ, ਮੈਂ ਵੀ ਤੁਹਾਨੂੰ ਆਰਡਰ ਕਰਨਾ ਸੀ, ਕਿਵੇਂ ਕਰਾਂ ਦੀ?
ਮੈਨੂੰ ਲੱਗਦਾ ਮੈਂ ਕੱਪੜਿਆਂ ਦਾ ਕੰਮ ਛੱਡ ਕੇ ਨਾ ਬੀਬੀ ਤੇ ਪੰਸਾਰੀ ਦੀ ਦੁਕਾਨ ਖੋਲ ਲੈਣੀ ਹੈ।
ਹੈਂ?
ਪਟ ਆਪਾਂ ਕੱਪੜਿਆਂ ਦਾ ਕੰਮ ਰਹਿਣ ਦਈਏ, ਪੰਸਾਰੀ ਦੀ ਦੁਕਾਨ ਖੋਲ ਲਈਏ।
ਆਹੋ। ਆਹੋ।
ਉੱਥੇ ਭਾਟੇ ਦੀਆਂ ਭਾਠੇ ਦੀਆਂ ਬੋਰੀਆਂ ਭਰ ਭਰ ਰੱਖ ਲਈ।
ਆਹੋ, ਪਾਠੇ ਦੀ ਰਹਿਣ ਦੇ।
ਹਾਏ ਰੱਬਾ। ਲਓ ਜੀ ਦੀਦੀ, ਸੱਚੀ ਇਹ ਪਾਠਾ ਫਾਇਦਾ ਕਰਦਾ ਹੈ। ਮੇਰੇ ਕਮਰ ਵਿੱਚ ਬਹੁਤ ਦਰਦ ਸੀ, ਕੁਛ ਦਿਨ ਪਹਿਲਾਂ ਮੈਂ ਘਰ ਵਿੱਚ ਹੀ ਗਿਰ ਗਈ ਸੀ, ਜਿਸ ਵਜ੍ਹਾ ਨਾਲ ਜ਼ਿਆਦਾ ਦਰਦ ਸੀ, ਬਟ ਹੁਣੇ ਸੱਤ ਦਿਨ ਹੋਏ ਪਾਠਾ ਲੈਂਦੇ ਨੂੰ ਲੈਂਦੀ ਨੂੰ ਬਹੁਤ ਫਰਕ ਹੈ। ਜੋਤੀ ਰੂਪ ਦੀ ਆਈਡੀ ਤੋਂ ਹੈ। ਬਿਲਕੁਲ ਫਰਕ ਪੈਂਦਾ ਜੀ, ਮੈਂ ਝੂਠ ਥੋੜੀ ਬੋਲਦੀ ਹਾਂ, ਆਪਾਂ ਝੂਠ ਮਾਰ ਕੇ ਲੈਣੇ ਕੀ ਹੈ। ਦੀਦੀ ਆਪਣਾ ਫੋਨ ਨੰਬਰ ਸਕਰੀਨ ਤੇ ਲਿਖ ਕੇ ਲਗਾਓ। ਫੋਨ ਨੰਬਰ ਨਾ ਜੀ ਆਪਣਾ, ਤੁਸੀਂ ਫਸਟ ਚੁਆਇਸ ਤੇ ਜਾਓ, ਉੱਥੋਂ ਮਿਲੂਗਾ। ਤੇਲ ਦਾ ਸਮਾਨ ਦੱਸੋ ਕਮਲਜੀਤ ਕੌਰ। ਤੇਲ ਦਾ ਸਮਾਨ ਹੈਗਾ ਜੀ, ਸਰੋਂ ਦੇ ਤੇਲ ਦੀ ਇੱਕ ਲੈ ਲਿਓ ਬੋਤਲ, ਠੀਕ ਹੈ ਜੀ। ਉਹਨੂੰ ਲੋਹੇ ਦੀ ਕੜਾਹੀ ਦੇ ਵਿੱਚ ਪਾ ਲਿਓ, ਉਹਨੂੰ ਚੰਗੀ ਤਰ੍ਹਾਂ ਗਰਮ ਹੋਣ ਦਿਓ, ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋ ਜਾਣ ਦਿਓ। ਫਿਰ ਉਹਦੇ ਵਿੱਚ ਪਾਓ ਤੁਸੀਂ ਦੋ ਚਮਚ ਜਾਂ ਢਾਈ ਚਮਚ ਔਲਿਆਂ ਦਾ ਪਾਊਡਰ। ਫਿਰ ਉਹਦੇ 'ਚ ਪਾ ਦਿਓ ਤੁਸੀਂ ਮੇਥੀ ਦਾਣਾ ਪਾਊਡਰ, ਮੇਥੇ ਦਾਣਾ ਨਾ ਪਾਇਓ, ਮੇਥੀ ਦਾਣਾ ਪਾਇਓ, ਉਹਦਾ ਪਾਊਡਰ ਪਾ ਦਿਓ ਦੋ ਢਾਈ ਚਮਚ। ਦੋ ਢਾਈ ਚਮਚ ਪਾ ਦਿਓ ਜੀ ਇਹਦੇ ਵਿੱਚ ਮਹਿੰਦੀ ਦੇ, ਠੀਕ ਹੈ ਜੀ। ਤੇ ਦੋ ਢਾਈ ਚਮਚ ਪਾ ਦਿਓ ਕਲੌਂਜੀ ਦੇ, ਤੇ ਵਿੱਚ ਪਾ ਦਿਓ ਤੁਸੀਂ ਕੜੀ ਪੱਤਾ, ਇੰਨੇ ਸਾਰੇ ਪੱਤੇ ਪਾ ਦਿਓ। ਵਿੱਚ ਪਾ ਦਿਓ ਤੁਸੀਂ ਗੁੱਡ ਹਿਲ, ਜਿਹਨੂੰ ਹਿਬਿਸਕਸ ਕਹਿ ਦਿੰਦੇ ਆ, ਉਹਦੇ ਪੱਤੇ ਪਾ ਦਿਓ ਇੰਨੇ ਸਾਰੇ ਇੰਨੇ ਸਾਰੇ। ਵਿੱਚ ਪਾ ਦਿਓ ਪੰਜ ਸੱਤ ਫੁੱਲ ਉਹਦੇ, ਠੀਕ ਹੈ ਜੀ। ਇਹਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਕੜ੍ਹ ਲੈਣ ਦਿਓ, ਸਿਮ ਤੇ ਪਿਆ ਰਹਿਣ ਦਿਓ ਵੀਹ ਪੱਚੀ ਮਿੰਟ ਤੱਕ, ਉਹ ਕਾਲਾ ਹੋ ਜਾਊਗਾ ਐਨ। ਜਦੋਂ ਕਾਲਾ ਹੋ ਗਿਆ, ਉਹਨੂੰ ਦੋ ਦਿਨ ਲੋਹੇ ਦੀ ਕੜਾਹੀ ਦੇ ਵਿੱਚ ਉੱਦਾਂ ਹੀ ਪਿਆ ਰਹਿਣ ਦਿਓ। ਅੜਤਾਲੀ ਘੰਟਿਆਂ ਬਾਅਦ ਉਹਨੂੰ ਛਾਣ ਲਓ, ਛਾਣਨੀ ਨਾਲ ਛਾਣ ਕੇ ਬੋਟਲ 'ਚ ਪਾ ਲਓ, ਠੀਕ ਹੈ ਜੀ। ਉਹਦਾ ਜਿਹੜਾ ਸਾਰਾ ਮਟੀਰੀਅਲ ਉਹ ਨੀਚੇ ਬੈਠ ਜਾਊਗਾ। ਤੇਲ ਹੈ ਜਿਹੜਾ ਉਹ ਨਹਾਉਣ ਤੋਂ ਬਾਅਦ ਤੁਸੀਂ ਲਾ ਲਿਆ ਕਰੋ ਚੰਗੀ ਤਰ੍ਹਾਂ ਵਾਲਾਂ ਦੇ ਵਿੱਚ, ਜਿਵੇਂ ਮੈਂ ਹਮੇਸ਼ਾ ਲਾ ਕੇ ਰੱਖਦੀ ਹਾਂ, ਹਫਤਾ ਲਾ ਕੇ ਰੱਖਦੀ ਹਾਂ। ਵਾਲ ਦੇਖ, ਵਾਲਾਂ ਦਾ ਟੈਕਸਚਰ ਦੇਖੋ ਤੁਸੀਂ, ਹੱਥ ਲਾਓਗੇ ਨਾ ਵਾਲ ਐਂ ਲੱਗਦੇ ਵੀ ਤਿਲਕਦਾ ਜਾਂਦਾ ਹੱਥ। ਇਕੱਲੇ ਤੇਲ ਨਾਲ ਨਹੀਂ ਸਰਦਾ ਹੁੰਦਾ। ਇੱਕ ਸੀਰਮ ਬਣਾਉਣੀ ਹੁੰਦੀ ਆ ਮੈਂ, ਡੇਢ ਦੋ ਗਲਾਸ ਢਾਈ ਗਲਾਸ ਪਾਣੀ ਦੇ ਪਾਓ, ਉਹਦੇ ਵਿੱਚ ਕੜੀ ਪੱਤਾ ਪਾਓ, ਗੁੜਹਿਲ ਦੇ ਫੁੱਲ, ਗੁੜਹਿਲ ਦੇ ਪੱਤੇ ਪਾਓ, ਮੇਥੀ ਦਾਣਾ ਪਾਊਡਰ ਨਹੀਂ ਪਾਉਣਾ, ਮੇਥੀ ਦਾਣਾ ਪਾਉਣਾ। ਉਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਸਿਮ ਤੇ ਪਿਆ ਰਹਿਣ ਦਿਓ ਪੰਦਰਾਂ ਵੀਹ ਮਿੰਟ। ਫਿਰ ਉਹਨੂੰ ਬਸ ਉਸੇ ਤਰ੍ਹਾਂ ਭਾਂਡੇ ਦੇ ਵਿੱਚ ਢੱਕ ਕੇ ਰੱਖ ਦਿਓ। ਠੰਡਾ ਹੋਣ ਤੋਂ ਬਾਅਦ ਤੁਸੀਂ ਪ੍ਰੈਸ਼ਰ ਬੋਟਲ 'ਚ ਪਾਓ, ਦੋ ਤਿੰਨ ਜਿਹੜੇ ਹੈਗੇ ਆ ਕੈਪਸੂਲ ਈ ਵਿਟਾਮਿਨ ਈ ਦੇ ਪਾ ਦਿਓ। ਬਸ ਉਹ ਪ੍ਰੈਸ਼ਰ ਬੋਟਲ ਦੇ ਨਾਲ ਜਦੋਂ ਤੁਸੀਂ ਵਾਲ ਧੋ ਲੈਂਦੇ ਹੋ, ਵਾਲ ਵੀ ਦਹੀਂ ਨਾਲ ਧੋਣੇ ਆ, ਦਹੀਂ ਨਾਲ ਵਾਲ ਧੋ ਕੇ ਮਾੜਾ ਮੋਟਾ ਸ਼ੈਂਪੂ ਉਹਦੇ ਦਹੀਂ 'ਚ ਹੀ ਪਾ ਲਿਆ ਕਰੋ। ਪਹਿਲਾਂ ਮਸਾਜ ਕਰ ਲਓ ਦੋ ਘੰਟੇ ਨਹਾਉਣ ਤੋਂ ਪਹਿਲਾਂ, ਫਿਰ ਮਾੜਾ ਜਿਹਾ ਦਹੀਂ ਦੇ ਵਿੱਚ ਸ਼ੈਂਪੂ ਪਾ ਕੇ ਵਾਲ ਚੰਗੀ ਤਰ੍ਹਾਂ ਧੋ ਲਓ, ਵਾਲਾਂ ਨੂੰ ਸੁੱਕਣ ਦਿਓ, ਅੱਧੇ ਕੁ ਸੁੱਕ ਜਾਣਗੇ ਜਦੋਂ ਸੈਮੀ ਡਰਾਈ ਹੋ ਗਏ, ਉਹਦੇ ਵਿੱਚ ਤੁਸੀਂ ਪ੍ਰੈਸ਼ਰ ਬੋਟਲ ਦੇ ਨਾਲ ਸੀਰਮ ਮਾਰੋ ਸਾਰੇ ਵਾਲਾਂ 'ਚ, ਫਿਰ ਵਾਲਾਂ ਨੂੰ ਚੰਗੀ ਤਰ੍ਹਾਂ ਸੁਕਾਓ, ਫਿਰ ਉਹਨਾਂ 'ਚ ਮਲ ਮਲ ਕੇ ਉਹ ਤੇਲ ਲਾਓ ਜਿਹੜਾ ਤੁਸੀਂ ਘਰ ਬਣਾਇਆ ਸੀ, ਠੀਕ ਹੈ ਜੀ। ਫਿਰ ਤੁਸੀਂ ਆਪਣਾ ਗੁੱਤ ਬਣਾਓ, ਜੂੜਾ ਬਣਾਓ, ਜੋ ਮਰਜ਼ੀ ਬਣਾਓ। ਹਫ਼ਤਾ ਭਰ ਤੇਲ ਨੂੰ ਲੱਗਿਆ ਰਹਿਣ ਦਿਓ। ਹਫ਼ਤੇ ਬਾਅਦ ਜਦੋਂ ਵਾਲ ਧੋਓਗੇ, ਤੁਸੀਂ ਪਹਿਲਾਂ ਧੋਣੇ ਹੋ ਤਾਂ ਤਾਂ ਵੀ ਕੋਈ ਚੱਕਰ ਨਹੀਂ ਹੈਗਾ। ਤੇ ਹਫ਼ਤੇ ਬਾਅਦ ਜਦੋਂ ਤੁਸੀਂ ਵਾਲ ਧੋਵੋਗੇ, ਉਹੀ ਪ੍ਰੋਸੈਸ ਫੇਰ ਕਰਨਾ। ਦੇਖਦੇ ਹੀ ਦੇਖਦੇ ਤੁਹਾਡੇ ਵਾਲ ਇੰਨੇ ਸੋਹਣੇ ਹੋ ਜਾਣਗੇ, ਤੁਹਾਨੂੰ ਲੱਗੂਗਾ ਕਿ ਅਸੀਂ ਹੁਣ ਤੱਕ ਵਾਲ ਜਿਹੜੇ ਇੰਨੇ ਗੰਦੇ ਰੱਖ ਕੇ ਤੁਰੇ ਫਿਰਦੇ ਸੀ। ਤੇ ਕਿਸੇ ਨੇ ਸਟ੍ਰੇਟ ਨਹੀਂ ਕਰਾਉਣੇ, ਕਿਸੇ ਨੇ ਸਮੂਥਨਿੰਗ ਨਹੀਂ ਕਰਾਉਣੀ। ਤੁਸੀਂ ਆਪਦੇ ਵਾਲਾਂ ਤੇ ਜਦੋਂ ਹੱਥ ਮਾਰੋਗੇ ਨਾ ਇੱਦਾਂ ਇੱਦਾਂ, ਤੁਹਾਨੂੰ ਐਂ ਲੱਗੂਗਾ ਵੀ ਇਸ ਤਰ੍ਹਾਂ ਦੇ ਵਾਲ ਤਾਂ ਸਾਡੇ ਕਦੇ ਹੋਏ ਹੀ ਨਹੀਂ ਸੀਗੇ, ਇੰਨੇ ਸੌਫਟ। ਉਹ ਜਿਹੜੀ ਸਮੂਥਨਿੰਗ ਕਰਾਉਂਦੇ ਨੇ ਨਾ, ਉਦੋਂ ਵਾਲ ਐ ਹੱਥ ਹੱਥ ਤਿਲਕਦਾ ਜਾਂਦਾ ਹੁੰਦਾ, ਉਸੇ ਤਰ੍ਹਾਂ ਹੀ ਹੱਥ ਆ ਜਿਹੜਾ ਤੁਹਾਡਾ ਐ ਤਿਲਕਦਾ ਜਾਊਗਾ ਵਾਲਾਂ ਤੋਂ। ਇੰਨੇ ਸੋਹਣੇ ਵਾਲ ਹੋ ਜਾਂਦੇ ਆ, ਬਹੁਤ ਖੂਬਸੂਰਤ ਵਾਲ ਹੋ ਜਾਂਦੇ ਆ। ਠੀਕ ਹੈ ਜੀ। ਸੋ ਤੁਸੀਂ ਇਸ ਤਰ੍ਹਾਂ ਇੰਨੀ ਕੁ ਹਿੰਮਤ ਜ਼ਰੂਰ ਕਰ ਲਿਆ ਕਰੋ ਹਫ਼ਤੇ ਬਾਅਦ। ਆਪਣੇ ਨਹੀਂ ਕਰਨੀ ਆ, ਆਪਾਂ ਕਿਹੜਾ ਕਿਸੇ ਹੋਰ ਲਈ ਕਰਨੀ ਆ? ਆਪਣਾ ਧਿਆਨ ਆਪਾਂ ਖੁਦ ਹੀ ਰੱਖਣਾ, ਕਿਸੇ ਹੋਰ ਨੇ ਤਾਂ ਰੱਖਣਾ ਨਹੀਂ। ਠੀਕ ਹੈ ਜੀ। ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਕਿ ਤੁਸੀਂ ਆਪਣਾ ਧਿਆਨ ਖੁਦ ਰੱਖਣਾ, ਕਿਸੇ ਨੇ ਨਹੀਂ ਰੱਖਣਾ, ਇਸ ਕਰਕੇ ਰੱਖੋ ਆਪਣਾ ਧਿਆਨ। ਲੇਡੀਜ਼ ਦਾ ਕੰਮ ਕੀ ਹੁੰਦਾ? ਹਸਬੈਂਡ ਦਾ ਧਿਆਨ ਰੱਖੀ ਜਾਣਗੀਆਂ, ਬੱਚਿਆਂ ਦਾ ਰੱਖੀ ਜਾਣਗੀਆਂ, ਆਪਦਾ ਕਹਿਣਗੀਆਂ ਮੇਰਾ ਤਾਂ ਕੀ ਹੈ, ਮੇਰਾ ਤਾਂ ਕੀ ਹੈ। ਤੁਹਾਡਾ ਕਿਉਂ ਨਹੀਂ ਹੈਗਾ? ਤੁਹਾਡਾ ਤਾਂ ਸਾਰਾ ਕੁਝ ਹੀ ਹੈ। ਸੋ ਤੁਸੀਂ ਵੀ ਆਪਣਾ ਧਿਆਨ ਰੱਖੋ, ਠੀਕ ਹੈ ਜੀ। ਚਲੋ ਠੀਕ ਹੈ, ਫਿਰ ਆਪਾਂ ਇੰਨੇ ਕੁ ਕਮੈਂਟ ਹੋ ਗਏ, ਬਾਕੀ ਆਪਾਂ ਹੌਲੀ ਹੌਲੀ ਕਰਕੇ ਰੀਡ ਕਰਦੇ ਰਿਹਾ ਕਰਾਂਗੇ। ਜੇ ਕਿਸੇ ਦਾ ਖਾਸ ਹੀ ਕੁਐਸਚਨ ਹੋਇਆ ਤਾਂ ਉਹਦੇ ਲਈ ਆਪਾਂ ਜ਼ਰੂਰ ਤੁਹਾਨੂੰ ਜਵਾਬ ਦੇਵਾਂਗੇ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ ਹੋਰ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।